ਲੁਧਿਆਣਾ ਵਿਖੇ ਇੱਕ ਸੀਨੀਅਰ ਸੈਕੰਡਰੀ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸੂਚਨਾ ਮਿਲਦੇ ਸਾਰ ਹੀ ਥਾਣਾ ਸਦਰ ਲੁਧਿਆਣੇ ਦੀ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀ ਹੈ ਤੇ ਸੂਤਰਾਂ ਦੇ ਅਨੁਸਾਰ ਦੱਸ ਦਈਏ ਕਿ ਧਮਕੀ ਭਰਿਆ ਸੁਨੇਹਾ ਪ੍ਰਿੰਸੀਪਲ ਨੂੰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਈਮੇਲ ਰਾਹੀਂ ਭੇਜਿਆ ਗਿਆ ਸੀਗਾ। ਸੂਚਨਾ ਤੋਂ ਬਾਅਦ ਥਾਣਾ ਸਦਰ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਕੂਲ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸਕੂਲ ਦੇ ਪ੍ਰਿੰਸੀਪਲ ਨੂੰ ਇੱਕ ਈਮੇਲ ਭੇਜੀ ਗਈ ਸੀ, ਜਿਸ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਦੇ ਸਕੂਲ ਨੂੰ 5 ਅਕਤੂਬਰ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਜਿਸ ਮੋਬਾਈਲ ਨੰਬਰ ਤੋਂ ਈਮੇਲ ਭੇਜੀ ਗਈ ਸੀ, ਉਹ ਵੀ ਬਿਹਾਰ ਦਾ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਮਾਮਲੇ ਦੀ ਸੂਚਨਾ ਮਿਲਦੇ ਹੀ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਕੁਝ ਵੀ ਕਹਿਣ ਨੂੰ ਅਜੇ ਤੱਕ ਤਿਆਰ ਨਹੀਂ ਹੋਏ ਸੀ, ਪਰ ਜਿਉਂ ਹੀ ਕੋਈ ਅਪਡੇਟ ਆਂਦੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਕਿਆਸ ਲਗਾਇਆ ਜਾ ਰਿਹਾ ਹੈ ਕਿ ਇਹ ਕਿਸੇ ਦੀ ਸ਼ਰਾਰਤ ਹੋ ਸਕਦੀ ਹੈ। ਫਿਲਹਾਲ ਪੁਲਿਸ ਅਧਿਕਾਰੀ ਜਿਹੜੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਇਸੇ ਦੌਰਾਨ ਲੁਧਿਆਣਾ ਸਿਟੀ ਪੁਲਿਸ ਵਿੱਚ ਤਾਇਨਾਤ ਏਸੀਪੀ ਹਰਜਿੰਦਰ ਸਿੰਘ ਦੀ ਟੀਮ ਨੇ ਇੱਕ 15 ਸਾਲਾ ਨਾਬਾਲਗ ਨੂੰ ਹਿਰਾਸਤ ਦੇ ਵਿੱਚ ਲਿਆ ਹੈ, ਕਿਉਂਕਿ ਜਿਸ ਨੰਬਰ ਤੋਂ ਉਕਤ ਈਮੇਲ ਐਡਰੈਸ ਜਨਰੇਟ ਹੋਇਆ ਸੀ, ਉਹ ਔਨ ਸੀ, ਜਿਸ ਦੇ ਆਧਾਰ ਪੁਲਿਸ ਨੇ ਇੱਕ ਨਾਬਾਲਗ ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਪਰ ਇਸ ਵੇਲੇ ਦੀ ਇੱਕ ਵੱਡੀ ਅਪਡੇਟ ਹੈ ਤੇ ਉਸ ਸਕੂਲ ਦੇ ਲਈ ਵੀ ਕਾਫੀ ਜ਼ਿਆਦਾ ਕਹਿ ਦਈਏ ਕਿ ਹੈਰਾਨ ਕਰਨ ਵਾਲਾ ਮਾਮਲਾ ਹੈ। ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਪੂਰੇ ਸਕੂਲ ਦੇ ਵਿਚਕਾਰ। ਸਕੂਲ ਜਿਹੜਾ ਉਹ ਖਾਲੀ ਕਰਵਾ ਦਿੱਤਾ ਗਿਆ ਹੈ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ, ਜਿਸ ਤਰੀਕੇ ਦੇ ਨਾਲ ਈਮੇਲ ਰਾਹੀਂ ਬੰਬ ਨਾਲ ਸਕੂਲ ਨੂੰ ਉਡਾਉਣ ਦੀ ਧਮਕੀ ਮਿਲੀ ਹੈ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਤੈਨਾਤ ਹੈ। ਪੁਲਿਸ ਦੇ ਸਾਰੇ ਕਰਮਚਾਰੀ ਜਿਹੜੇ ਨੇ ਤੈਨਾਤ ਨੇ ਤੇ ਪੁੱਛਗਿੱਛ ਲਗਾਤਾਰ ਕੀਤੀ ਜਾ ਰਹੀ ਹੈ।
ਲੁਧਿਆਣਾ ਦੇ ਧਾਂਦਰਾ ਦੇ ਵਿੱਚ ਇੱਕ ਨਿੱਜੀ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਕੱਲ ਦੇਰ ਸ਼ਾਮ ਮਿਲੀ ਹੈ। ਦੱਸ ਦਈਏ ਕਿ ਸਕੂਲ ਨੂੰ ਜਿਹੜੀ ਧਮਕੀ ਆ, ਉਹ ਮੈਡਮ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਦੀ ਮੇਲ ਰਾਹੀਂ ਮਿਲੀ ਹੈ ਤੇ ਪਿੰਡ ਦੇ ਵਾਸੀ ਵੀ ਮੌਜੂਦ ਨੇ ਤੇ ਪੁਲਿਸ ਗੱਡੀ ਜਿਹੜੀ ਮੁਸਤੈਦੀ ਦੇ ਨਾਲ ਜਿਹੜੀ ਸੁਰੱਖਿਆ ਦੇ ਲਈ ਖੜਾ ਦਿੱਤੀ ਗਈ ਹੈ। ਪਿੰਡ ਵਾਸੀਆਂ ਨਾਲ ਗੱਲਬਾਤ ਕਰ ਲੈਂਦੇ ਆ, ਕੀ ਸਾਰਾ ਮਸਲਾ ਹੈ, ਕੀ ਨਾਮ ਆਪਣਾ?
ਮੇਰਾ ਨਾਮ ਭਰਪੂਰ ਸਿੰਘ ਆ।
ਭਰਪੂਰ ਜੀ, ਕਦੋਂ ਪਤਾ ਲੱਗਿਆ ਤੁਹਾਨੂੰ ਕਿ ਹਾਂਜੀ ਸਕੂਲ ਦਾ ਜਿਹੜਾ ਪਿੰਡ ਆ?
ਕੱਲ ਸ਼ਾਮ ਨੂੰ ਪਤਾ ਲੱਗਿਆ ਸੀ। ਪ੍ਰਿੰਸੀਪਲ ਮੈਮ ਨੇ ਦੱਸਿਆ ਕਿ ਮੈਨੂੰ ਇੱਕ ਈਮੇਲ ਆਈ ਹੈ, ਉਹਦੇ ਵਿੱਚ ਇਸ ਤਰੀਕੇ ਦੀ ਥ੍ਰੈਟ ਆਈ ਹੈ। ਉਸ ਤੋਂ ਬਾਅਦ ਮੈਨੇਜਮੈਂਟ ਨਾਲ ਗੱਲ ਕੀਤੀ ਗਈ, ਉਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਤੇ ਜਿਹੜੇ ਸਕੂਲ ਨਾਲ ਸੰਬੰਧਿਤ ਸੀਗੇ, ਚਾਹੇ ਪੇਰੈਂਟਸ ਸੀਗੇ, ਟੀਚਰ ਸੀ, ਉਹਨਾਂ ਨੂੰ ਸਕੂਲ ਬੰਨੀਓ ਮੈਸੇਜ ਕਰ ਦਿੱਤਾ ਗਿਆ ਕਿ ਕੱਲ੍ਹ ਨੂੰ ਛੁੱਟੀ ਆ। ਤੇ ਪੁਲਿਸ ਪ੍ਰਸ਼ਾਸਨ ਸਾਰਾ ਰਾਤ ਤੋਂ ਲੱਗੇ ਹੋਏ ਨੇ, ਉਹ ਆਪਦੀ ਕੋਸ਼ਿਸ਼ ਜੋ ਵੀ ਉਹਨਾਂ ਦੇ ਤਕਨੀਕੀ ਸਾਧਨ ਨੇ ਉਹਨਾਂ ਰਾਹੀਂ ਕਿ ਛੇਤੀ ਤੋਂ ਛੇਤੀ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਹੈਗਾ ਵਾ ਉਹਨੂੰ ਕਾਬੂ ਕਰਨ ਲਈ। ਤੇ ਹੁਣ ਜਿਹੜੇ ਪੁਲਿਸ ਪ੍ਰਸ਼ਾਸਨ ਆ ਉਹ ਇਸ ਟਾਈਮ ਕਿਸ ਪੋਜੀਸ਼ਨ 'ਚ ਪਹੁੰਚਿਆ, ਉਹਦੀ ਸਾਨੂੰ ਵਧੇਰੇ ਜਾਣਕਾਰੀ ਤਾਂ ਹੈ ਨਹੀਂ, ਪਰ ਸਾਨੂੰ ਇਹ ਗੱਲ ਦੀ ਤਸੱਲੀ ਜ਼ਰੂਰ ਆ ਕਿ ਛੇਤੀ ਹੀ ਇਹ ਜਿਹੜਾ ਸ਼ਾਰਟ ਆਊਟ ਕਰ ਲਿਆ ਜਾਊਗਾ ਮਸਲਾ ਜਿੰਨਾ ਵੀ ਹੈਗਾ।
ਕਿਵੇਂ ਦੇਖਦੇ ਹੋ, ਜਿੱਥੇ ਵਿੱਦਿਆ ਦਾ ਦਾਨ ਮਿਲਦਾ ਹੋਵੇ, ਲੋਕ ਉਹਨੂੰ ਹੀ ਉਡਾਉਣ ਦੀ ਧਮਕੀਆਂ ਹੁਣ ਦੇਣ ਲੱਗ ਗਏ?
ਨਹੀਂ ਜੀ, ਦੇਖੋ, ਗੱਲ ਇਹ ਆ ਵੀ ਇਹ ਸਮਾਜ ਦੇ ਵਿੱਚ ਬਹੁਤ ਕਿਸਮ ਦੀ ਦੁਨੀਆ ਰਹਿੰਦੀ ਆ।
ਕਿਸੇ ਛੋਟੇ ਲੈਵਲ ਦੀ ਗੱਲ ਵੀ ਹੋ ਸਕਦੀ ਹੈ ਸ਼ਰਾਰਤ ਦੇ ਤੌਰ ਤੇ ਹੀ, ਜਿਵੇਂ ਆਮ ਦੇਖ ਲੈਂਦੇ ਆ, ਤੇ ਕਿਸੇ ਬਹੁਤ ਹੀ ਜਿਹੜਾ ਹੈਗਾ ਕ੍ਰਿਮੀਨਲ ਮਾਈਂਡ ਦੀ ਵੀ ਇਹ ਗੱਲ ਹੋ ਸਕਦੀ ਹੈ। ਪਰ ਇਹ ਗੱਲ ਜਿੰਨੀ ਇਹਦੀ ਨਿੰਦਿਆ ਕੀਤੀ ਜਾਵੇ, ਜਿੰਨਾ ਇਹਨੂੰ ਮਾੜਾ ਕਿਹਾ ਜਾਵੇ, ਉਹ ਘੱਟ ਆ। ਇਹ ਬਹੁਤ ਹੀ ਘਟੀਆ ਗੱਲ ਆ, ਕਿਉਂਕਿ ਉਡਾਉਣਾ ਤਾਂ ਬਹੁਤ ਜ਼ਿਆਦਾ ਵੱਡੀ ਗੱਲ ਹੈ, ਕਹਿਣਾ ਹੀ ਬਹੁਤ ਮਾੜੀ ਗੱਲ ਆ, ਕਿਉਂਕਿ ਬੱਚਿਆਂ ਦੇ ਵਿੱਚ ਤਾਂ 1 ਲੱਖ ਦਹਿਸ਼ਤ ਪੈ ਜਾਂਦੀ ਆ ਨਾ ਜੀ ਕਿ ਇੱਦਾਂ ਦੀ ਗੱਲ ਆ। ਦੇਖੋ ਹੁਣ ਜਿਹੜੇ ਛੋਟੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਵੱਡੀ ਉਮਰ ਤੱਕ ਜਾਂਦੇ ਆ ਇਹ ਗੱਲ ਚੇਤੇ ਰਹਿਣੀ ਆ ਕਿ ਅਸੀਂ ਫਲਾਨੀ ਕਲਾਸ 'ਚ ਪੜ੍ਹਦੇ ਹੁੰਦੇ ਸੀ, ਸਾਡੇ ਸਕੂਲ 'ਚ ਇੱਕ ਥ੍ਰੈਟ ਆਈ ਸੀ, ਇੱਦਾਂ ਦੀ ਗੱਲ ਸੀ, ਇੱਦਾਂ ਦੀ ਗੱਲ ਸੀ। ਆਪਦੇ ਆਪ 'ਚ ਇੱਕ ਮਾੜੀ ਘਟਨਾ।
ਤੇ ਬੱਚੇ ਦੀ ਸੁਰੱਖਿਆ ਲਈ ਹੁਣ ਸਕੂਲ ਦੇ ਵੱਲੋਂ ਕੀ ਕੀਤਾ ਗਿਆ?
ਨਹੀਂ, ਸਕੂਲ ਤਾਂ ਦੇਖੋ ਜੀ, ਅਸੀਂ ਤਾਂ ਮੈਨੇਜਮੈਂਟ ਦਾ ਹਿੱਸਾ ਨਹੀਂ ਹੈਗੇ, ਅਸੀਂ ਤਾਂ ਪਿੰਡ ਵਾਸੀ ਹਾਂ, ਤੇ ਮੈਨੇਜਮੈਂਟ ਪਹਿਲਾਂ ਵੀ ਧਿਆਨ ਕਰਦੀ ਆ, ਉਹਨਾਂ ਦੇ ਗਾਰਡ ਵਗੈਰਾ ਰੱਖੇ ਹੋਏ ਆ, ਹੋਰ ਬਿਹਤਰ ਧਿਆਨ ਕਰ ਲੈਣਗੇ। ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਆਪਦੇ ਕੰਨੀਓ ਜਿੰਨਾ ਵੀ ਸਹਿਯੋਗ ਹੋ ਸਕੂ ਕਰੂਗਾ ਜੀ।
ਤੇ ਹੁਣ ਫਿਲਹਾਲ ਲਈ ਛੁੱਟੀ ਕਰ ਦਿੱਤੀ ਗਈ ਬੱਚਿਆਂ ਨੂੰ?
ਹਾਂ, ਫਿਲਹਾਲ ਅੱਜ ਦੀ ਛੁੱਟੀ ਕਰ ਦਿੱਤੀ ਗਈ ਹੈ, ਕੱਲ੍ਹ ਬਾਰੇ ਹਜੇ ਕੋਈ ਡਿਸੀਜਨ ਲਿਆ ਨਹੀਂ ਗਿਆ।
ਤੇ ਹੁਣ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਪਿੰਡ ਦੇ ਤੌਰ ਤੇ ਕਿ ਹਾਂ ਵੀ?
ਨਹੀਂ, ਪਿੰਡ ਦੇ ਤੌਰ ਤੇ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਹੋਈ, ਪਰ ਜੋ ਵੀ ਉਹ ਕਰ ਰਹੇ ਆ ਬਿਹਤਰ ਹੀ ਕਰ ਰਹੇ ਹੋਣਗੇ, ਕਿਉਂਕਿ ਹਰ ਇੱਕ ਸਮਾਜ ਦਾ ਜਿਹੜਾ ਚੰਗਾ ਇਨਸਾਨ ਆ, ਉਹਨੂੰ ਹਰ ਇੱਕ ਨੂੰ ਇਹ ਫਿਕਰ ਆ, ਤੇ ਪ੍ਰਸ਼ਾਸਨ ਦੀ ਆਪਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ, ਉਹ ਬਾਖੂਬੀ ਮੇਰੇ ਖਿਆਲ 'ਚ ਨਿਭਾ ਰਹੇ ਆ, ਕੋਈ ਸਾਨੂੰ ਉਹਦੇ ਤੇ ਕਿੰਤੂ ਪਰੰਤੂ ਨਹੀਂ।
ਠੀਕ। ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਸਕੂਲ ਨੂੰ ਉਡਾਉਣ ਦੀ ਧਮਕੀ ਮਿਲੀ। ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾ ਦਈਏ ਇੱਕ ਵਾਰ। ਜਿਹੜਾ ਇਹ ਸਕੂਲ ਹੈ, ਦੱਸ ਦਈਏ ਕਿ ਸ਼੍ਰੀ ਗੁਰੂ ਹਰਿਕ੍ਰਿਸ਼ਨ ਆਦਰਸ਼ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਨਿੱਜੀ ਸਕੂਲ ਹੈ ਇੱਕ ਲੁਧਿਆਣਾ ਦਾ, ਲੁਧਿਆਣਾ ਦੇ ਧਾਂਦਰਾ ਪਿੰਡ 'ਚ ਸਕੂਲ ਹੈ, ਜਿੱਥੇ ਕਿ ਸਕੂਲ ਨੂੰ ਜਿਹੜਾ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਪੁਲਿਸ ਫੋਰਸ ਜਿਹੜੀ ਸਕੂਲ ਦੇ ਬਾਹਰ ਖੜਾ ਦਿੱਤੀ ਗਈ ਹੈ, ਪਰ ਜਿਹੜੀ ਇਹ ਧਮਕੀ ਹੈ ਉਹ ਮੇਲ ਰਾਹੀਂ ਪ੍ਰਿੰਸੀਪਲ ਨੂੰ ਆਈ ਹੈ ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਜਿਹੜਾ ਪਿੰਡ ਦੇ ਵਿੱਚ ਫੈਲ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਜਦੋਂ ਇਤਲਾਹ ਦਿੱਤੀ ਗਈ ਤੇ ਪੁਲਿਸ ਨੇ ਵੀ ਕਾਰਵਾਈ ਕੀਤੀ ਗਈ ਹੈ ਤੇ ਪੁਲਿਸ ਨੇ ਜਿਹੜੀ ਹੈ ਬਾਹਰ ਗੱਡੀ ਖੜਾ ਦਿੱਤੀ ਗਈ ਪੁਲਿਸ ਦੀ। ਤੇ ਉਸ ਤੋਂ ਬਾਅਦ ਹੁਣ ਜਿਹੜੀ ਅਗਲੀ ਕਾਰਵਾਈ ਦੇ ਲਈ ਪੁਲਿਸ ਤਿਆਰੀ ਕਰ ਰਹੀ ਹੈ ਤੇ ਜਿਹੜੀ ਅਗਲੀ ਕਾਰਵਾਈ ਕਰ ਰਹੀ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਇਹ ਜਿਹੜੀ ਹੈ ਕਿਹਾ ਜਾ ਰਿਹਾ ਕਿ ਹੱਲੇ ਤੱਕ ਇਸ ਦੀ ਅਫਵਾਹ ਹੈ ਕਿ ਜੇ ਇਹ ਸੱਚ ਹੈ, ਇਹ ਹੱਲੇ ਸਾਬਿਤ ਨਹੀਂ ਹੋ ਪਾਇਆ, ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਪੁਲਿਸ ਇਹਦੇ ਉੱਤੇ ਕੀ ਕਾਰਵਾਈ ਕਰਦੀ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ news, Ludhiana.